ਤਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਛੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬੀਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ सास सास मन नाम समारे ए बिराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परमाई अड़ंद रूप रवयो सब मदे जतकत पेखो जाई ਤੁਮਹ ਦੇ ਆਲਾ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹਿ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤਾੰਗਾਈ ਜਪ ਤਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਭਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦੇ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿ ਦੇ ਪਾਵਰ ਗੋਸਾਈ ਕੋਟ ਸੁਖ ਅਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦੇ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹ ਦਿਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਅਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤੰ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤੰ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ सास सास मन नाम समारे ए बिराम निद पाई तुम करो दया मेरे साई ऐसी मत दीजे मेरे ठाकुर सदा सदा तुद त्याई दहाओ तुमरी कृपा ते मोह मन छूटे बिनस जाए परmai अड़ंद रूप रवयो सब मदे जतकत पे खोजाई ਤੁਮ੍ਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿ ਦੇ ਪਾਵਨ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿ ਦੇ ਫਾਵੜ ਗੋਸਾਈ ਕੋਟ ਸੁਖ ਅਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦੇ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਛੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪੋ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ सास सास मन नाम समारे ए बिसराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुम्हारी कृपा ते मोह मन छूटे बिनस जाए परमई अड़ंद रूप रवयो सब मदे जतकत पे खोजाई ਤੁਮਹ ਦਿਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਣ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿ ਦੇ ਪਾਵਰ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ Jap taap bhagat sa puri jo prab ke man paai naam japta trishna sab ji hai nanak triptangai jap taap bhagat sa puri jo prab ke man paai ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੂਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਣ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ तना श्री मोहल्ला पंचवां पानी पखा पीसो संता गए गुण गोविंद जस गाई सांस सांस मन नाम समारे ए विश्राम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਰ ਕੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ सास सस मन नाम समारे ए विश्राम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परमई अड़ंद रूप रवयो सब मदे जतकत पेखो जाई ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵੜ ਕੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਪ ਤਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿ ਦੇ ਪਾਵਰ ਗੋਸਾਈ ਕੋਟ ਸੁਖ ਅਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੂਦ ਧਿਆਈ ਤਹਾਉ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਰ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਕਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਉਰ ਗੋਸਾਈ ਕੋਟ ਸੁਖ ਅਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਵਿੰਦ ਜਸ ਗਾਈ सास सास मन नाम समारे ए बिराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परमई अड़ंद रूप रवयो सब मदे जतकत पे खोजाई ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵੜ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿ ਦੇ 파ਵਰ ਗੋਸਾਈ ਕੋਟ ਸੁਖ ਅਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਤਹਾਉ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਣ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ तना श्री मोहल्ला पंचवा पानी पखा पीसो संता गए गुण गोविंद जस गाई सास सास मन नाम समारे ए विश्राम निद पाई तुम करो दया मेरे साई ऐसी मत दी जे मेरे ठाकुर सदा सदा तुद त्याई रहाओ तुमरी कृपा ते मोह मन छूटे ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਰ ਗੋਸਾਈ ਕੋਟ ਸੁਖ ਅਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪੋ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ सास सास मन नाम समारे ए विश्राम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे विंस जाए परमाई अड़ंद रूप रवियो सब मदे जतकत पे खोजाई ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਭਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ